ਹਾਂਜੀ ਬਾਬਿਓ, ਕੀ ਹਾਲ ਆ ਬਈ? ਹੋਰ ਠੀਕ ਠਾਕ ਜਾਣ ਪੰਜ ਠੀਕ ਨੇ? ਤੇ ਇਹ ਪੁੱਛਣਾ ਵੀ ਜ਼ਰੂਰੀ ਆ, ਪਰ ਕੰਟੈਂਟ ਅੱਜ ਹੋਰ ਆ, ਠੀਕ ਹੈ। ਤੇ ਇੱਕ ਬੰਦਾ ਵਧੀਆ ਹੋਣਾ। ਤੇ ਬਈ ਮੂਸੇ ਪਿੰਡ ਨੂੰ ਜਾ ਰਹੇ ਆ, ਠੀਕ ਆ, ਆਪਾਂ ਅੱਜ ਹਨਾ। ਆਏ ਤਾਂ ਊਂ ਰਿਸ਼ਤੇਦਾਰੀ ਚ ਹੋਏ ਸੀ ਤੇ ਜਾ ਰਹੇ ਆ ਮੂਸੇ। ਮੂਸੇ ਜਾ ਕੇ ਹਵੇਲੀ ਤੇ ਦਿਖਾਉਣੇ ਆ। ਉਹ ਦੇਖੋ, ਸਿੱਧੂ ਲਿਖ ਰੱਖਿਆ ਸ਼ਾਇਦ ਹਨਾ। ਹਾਂ, ਸਿੱਧੂ ਲਿਖ ਰੱਖਿਆ ਤੇ ਚੱਲ ਕੇ ਦਿਖਾਉਣਾ। ਮੂਸੇ ਵਾਲੇ ਦੀ ਹਵੇਲੀ ਲਵੇ ਜਾ ਰਹੇ ਆਪਾਂ ਬਾਕੀ। ਤੇ ਬਾਕੀ ਜਿਹੜਾ ਮਿਲਣ ਮੁਲਣ ਦਾ ਕੰਮ ਹੁੰਦਾ ਉੱਥੇ, ਉਹਨਾਂ ਦਾ ਇੱਕ ਦਿਨ ਰੱਖਿਆ ਹੁੰਦਾ, ਪਤਾ ਨਹੀਂ ਕਿਹੜਾ ਦਿਨ ਹੁੰਦਾ। ਚਲੋ ਕੋਈ ਨਹੀਂ, ਘਰੇ ਵੀ ਜਾ ਆਵਾਂ ਕਦੇ। ਤੇ ਅੱਜ ਤਾਂ ਫਿਲਹਾਲ ਆਪਾਂ ਜਾ ਰਹੇ ਹਾਂ ਬਾਹਰ ਹਵੇਲੀ ਬਸ ਕੱਲੀ ਦੇਖਣ, ਠੀਕ ਆ। ਬਾਕੀ ਤੁਹਾਨੂੰ ਦਿਖਾਉਣੇ ਆ ਜਾ ਕੇ, ਕਰਦੇ ਆ ਸ਼ੇਅਰ। ਲਓ ਜੀ, ਪਹੁੰਚ ਗਏ ਏਰੀਏ ਦੇ ਵਿੱਚ ਹਵੇਲੀ ਵਾਲੀ। ਦਿਖਾਉਣੇ ਇੱਕ ਮਿੰਟ। ਸਾਹਮਣੇ ਹਵੇਲੀ। ਲਓ ਜੀ ਦੇਖੋ, ਹਲੇ ਵੀ ਆਉਂਦੇ ਨੇ ਫੋਟੋਆਂ ਫੋਟੋਆਂ ਕਰਨ ਹਨਾ। ਹਵੇਲੀ ਸਿੱਧੂ ਮੂਸੇ ਵਾਲਾ। ਖੜਾ ਏ ਲਓ ਵੀ। ਹੁਣ ਦਿਖਾਉਣਾ ਇੱਕ ਮਿੰਟ ਹਵੇਲੀ ਦੂਰੋਂ। ਅੰਦਰ ਤਾਂ ਨਹੀਂ ਐਂਟਰ ਹੁੰਦਾ, ਪੁਲਿਸ ਖੜੀ ਆ। ਆਹ ਦੇਖੋ ਬੈਠੀ ਆ ਹੱਥ, ਠੀਕ ਆ। ਉਹ ਬਾਈ ਦੇ ਮਾਪੇ, ਮਾਂ ਬਾਪ, ਠੀਕ ਆ, ਮਮ ਡੈਡ। ਤੇ ਹਵੇਲੀ ਦੇ ਊਂ ਤਾਂ ਪੂਰੀ ਐਨ ਸਿਰਾ ਗੱਲਬਾਤ। ਪਹਿਲੀ ਵਾਰ ਆਇਆ ਮੈਂ ਤਾਂ ਮੂਸੇ ਪਿੰਡ, ਨਾਲੇ ਮੂਸੇ ਦੀ ਹਵੇਲੀ ਲਵੇ, ਠੀਕ ਹੈ। ਜਮਾਂ ਐਨ ਸਿਰੇ ਚ ਲਾ ਰਿਹਾ, ਠੀਕ ਹੈ। ਥੋੜਾ ਜਿਹਾ ਡਿੱਕਾ ਕਰਦੇ ਨੇ ਇੱਥੇ, ਠੀਕ ਆ ਹੁਣ ਬਸ ਓਕੇ। ਤੇ ਹੁਣ ਰੀਲਾਂ ਬਣਾਉਣੇ ਆ ਉਰੇ ਤੇ ਇੱਕ ਸਮਾਧ ਤੇ ਚੱਲ ਕੇ ਆਵਾਂਗੇ ਬਈ। ਸਮਾਧ ਵੀ ਨੇੜੇ ਹੀ ਆਪਣੇ ਇੱਥੇ ਹੀ ਆ, ਕਰਦੇ ਆ ਉੱਥੇ ਵੀ ਸ਼ੇਅਰ ਹਨਾ। ਹਵੇਲੀ ਅੰਦਰ ਕਿਸੇ ਵੀ ਕਿਸਮ ਦਾ ਅਸਲਾ ਲਿਜਾਣਾ ਮਨ੍ਹਾ ਹੈ। ਹਵੇਲੀ ਅੰਦਰ ਵੀਡੀਓ ਬਣਾਉਣੀ ਮਨ੍ਹਾ ਹੈ। ਹਵੇਲੀ ਅੰਦਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਆਉਣਾ ਮਨ੍ਹਾ ਹੈ, ਭਾਵੇਂ ਉਹ ਕੋਈ ਰਿਸ਼ਤੇਦਾਰ ਜਾਂ ਦੋਸਤ ਹੋਵੇ। ਮਿਲਣ ਦਾ ਸਮਾਂ ਸਵੇਰੇ 10 ਤੋਂ 12 ਵਜੇ ਤੱਕ ਤੋਂ ਸ਼ਾਮ 4 ਵਜੇ। ਆਓ ਜੀ, ਅੰਦਰ ਜਾ ਸਕਦੇ ਆ। ਸਮਾਂ ਹੈਗਾ ਆਪਣੇ ਲਵੇ ਕਿੰਨੇ ਚਿਰ ਦਾ?
ਬਾਈ ਕੋਲ ਆਈ ਫੋਨ।
ਹਾਂ, 12 ਵਜੇ ਤੱਕ ਦਾ ਸਮਾਂ ਹੈਗਾ ਬਈ। ਲਓ ਜੀ, ਹੋ ਗਿਆ ਐਂਟਰ ਸਿੱਧੂ ਮੂਸੇਵਾਲਾ ਹਵੇਲੀ। ਹਾਂ ਹਾਂ, ਉੱਧਰ ਦਾ ਮਨਾ ਹੈ, ਇੱਧਰ ਹੀ ਆ ਜ਼ਿਆਦਾ ਚਿਰ। ਥਾਰ ਜੀ ਪਹਿਲਾਂ ਕਿੱਧਰ ਚੱਲੀਏ? ਸਾਹਮਣੇ ਦੇਖ। ਲਓ ਜੀ, ਇਹ ਵੀ ਦਿਖਾਉਣਾ ਸਾਰੀ ਕਲੈਕਸ਼ਨ। ਐਵੇਂ ਹਾਂ, ਸਟਾਰਟਿੰਗ ਤੋਂ ਆ ਬੱਤਾ ਦੇਖੋ, ਜਮਾ ਓਕੇ।
ਪਿੱਛੇ ਕਰ ਲੈ, ਪਿੱਛੇ ਵੀਰੇ।
ਕੋਈ ਨੀ, ਸਾਰੀ ਬਣਾਵਾਂਗੇ। ਆ ਜਾ ਤਾਂ ਲੈ। ਲਓ ਜੀ, ਆ ਦੂਜਾ ਬੱਤਾ। ਇਹ ਮੈਨੂੰ ਲੱਗਦਾ ਹਿਲਦਾ ਵੀ ਆਣਾ ਸਾਰਾ ਮਾਸ ਮੂਜਾ। ਹਾਂ, ਹਿਲਦਾ ਵਧੀਆ। ਐਂ ਲੱਗਦਾ ਜਿਵੇਂ ਉਹ ਖੜਾ ਮੂਹਰੇ, ਜਿਵੇਂ ਰੀਅਲ ਲਾਈਫ 'ਚ ਹੀ ਖੜਾ।
ਜਮਾ ਸੇਮ ਲੱਗਦਾ
ਚਲੋ, ਤੇ ਇੱਧਰ ਆ ਗਿਆ ਬਈ, ਠੀਕ ਆ, ਸਾਰੀ ਕਲੈਕਸ਼ਨ ਬਾਈ ਦੀ ਦੇਖੋ। ਤੇ ਉੱਧਰ ਆ ਗਿਆ, ਹਾਂ ਆ ਗਈ ਇੱਕ ਕੀ ਕਹਿੰਦਾ ਵੱਡਾ ਟਰਾਲਾ, ਠੀਕ ਆ। ਆ ਦੇਖੋ, ਤੇ ਆ ਆ ਗਈ ਥਾਰ। ਲਓ ਜੀ, ਦੇਖੋ ਥਾਰ ਗੋਲੀਆਂ ਵਾਲੀ, ਲਾਸਟ ਰਾਈਡ ਵਾਲੀ। ਲਓ ਜੀ, ਦੇਖੋ ਥਾਰ, ਗੋਲੀਆਂ ਨਿਸ਼ਾਨ, ਠੀਕ ਹੈ। ਤੇ ਇੱਧਰ ਆ ਗਈ ਜੀਪ, ਆਹ ਦੂਜੀ ਥਾਰ ਹਨਾ। ਕੰਮ ਖਰਾਬ ਹੀ ਸੀ ਤਾਂ ਜੀ। ਇੱਧਰ ਆ ਗਏ ਦੋ ਉਹ। ਇਹ ਆ ਗਿਆ ਟਰੈਕਟਰ ਧਾਕੜ ਨਿਊ ਹੋਲੈਂਡ, ਠੀਕ ਹੈ। ਇੱਧਰ ਆ ਦੂਸਰਾ 911, ਇਹਦੀ ਬਹੁਤ ਵੱਡੇ ਵੱਡੇ ਟਾਇਰ ਨੇ ਹਨਾ। ਹੈ ਕੋਈ ਹੋਰ ਆ। ਇੱਧਰ ਆ ਗਿਆ ਝੋਟਾ, ਜਮਦੂਤ ਦਾ ਝੋਟਾ 4x4। ਇੱਧਰ ਆ ਗਿਆ ਫੋਰਡ। ਤੇ ਉਧਰ ਆ ਉਹ ਡੌਗ, ਕੁੱਤੇ, ਠੀਕ ਹੈ। ਇੱਧਰ ਆ ਉਹ ਆ ਗਈ, ਗਿਫਟ ਕਰੀ ਸ਼ਾਇਦ ਇਹਨੂੰ ਇਹ ਗੱਡੀ ਕੀ ਜੀਪ ਕਹਿੰਦੇ ਨੇ। ਦੇਖੋ ਕਲੈਕਸ਼ਨ ਸਾਰੀ ਜਮਾਂ ਸਿਰਾ ਗੱਲਬਾਤ ਆ, ਠੀਕ ਹੈ।
ਉਹ ਤਾਂ ਯਾਰ ਤੂੰ ਜਿਹੜੀ ਚੀਜ਼ ਜਿੱਥੇ ਸੁੱਟਣੀ ਉੱਥੇ ਸੁੱਟ ਦੇਣਾ, ਫਿਰ ਤੂੰ।
ਰਹਿ ਗਿਆ ਸੀ ਬਈ ਬੁਲਟ, ਠੀਕ ਆ ਬਾਈ ਦਾ, ਇਹ ਵੀ ਉਰੀ ਖੜਾ ਰੱਖਿਆ, ਪਤਾ ਨਹੀਂ ਕਿਵੇਂ ਦਿਖਿਆ ਨਹੀਂ। ਤੇ ਇਧਰਲੀ ਬੈਕ ਸਾਈਡ ਦੇਖੋ, ਉਹ ਦੇਖੋ ਉੱਥੇ ਵੀ ਗੋਲੀਆਂ ਵੱਜੀਆਂ ਹੋਈਆਂ, ਉਹ ਦੇਖੋ ਇੱਧਰ ਵੀ ਉਹ, ਇੱਧਰ ਗੋਲੀਆਂ ਹੀ ਗੋਲੀਆਂ। ਝੋਟਾ। ਇੱਧਰ ਆ ਰਹਿ ਗਈ ਕਲੈਕਸ਼ਨ ਇੱਧਰ ਅੱਧੀ ਖੇਤੀਬਾੜੀ ਵਾਲੇ ਸਾਧਨ। ਠੀਕ ਆ। ਆ ਵੱਡਾ ਟਰਾਲਾ ਅੱਜ ਹੀ ਵਲੌਗ ਦੇਖ ਕੇ ਹਟਿਆ ਵੀ ਇਹਨਾਂ ਦਾ, ਠੀਕ ਆ। ਇਹ ਬਾਈ ਨੇ ਪਰਚੇਸ ਕਰਿਆ ਹੋਣਾ। ਤੇ ਇੱਧਰ ਆਹ ਨਿੱਕੀ ਜਿਹੀ, ਇਹ ਕੀ ਚੀਜ਼ ਆ? ਚੱਲ ਕੁਛ ਵੀ ਕਹਿ ਸਕਦੇ ਆ। ਤੇ ਬਾਕੀ ਐਨ ਸਿਰਾ ਜਮਾਂ ਓਕੇ ਆ ਨਾ ਕੰਮ। ਉਹ ਬਈ ਚੱਲਦੇ ਆ ਹੁਣ ਘਰੋਂ ਘਰੀ, ਠੀਕ ਆ। ਸਾਰਾ ਦੇਖ ਲਿਆ, ਕਲੈਕਸ਼ਨ ਦੇਖ ਲਈ, ਕੋਠੀ ਦੇਖ ਲਈ। ਤੇ ਕੋਠੀ ਦੇ ਵਿੱਚ ਰਹਿਣ ਵਾਲੇ ਬੰਦੇ ਦੋਏ ਮਾਂ ਪਿਓ ਹਨਾ, ਉਹਨਾਂ ਨੂੰ ਵੀ ਕਦੇ ਮਿਲਾਂਗੇ ਜ਼ਰੂਰ, ਜਿੱਦੇ ਕਦੇ ਵੱਜਿਆ ਗੇੜਾ। ਚੱਲੀਏ ਹੁਣ ਘਰੇ। ਆਹ ਰਹਿ ਗਿਆ ਇੱਕ ਟਰਾਲਾ, ਸਾਧਨ ਤਾਂ ਬਥੇਰੇ ਖੜਿਆ ਖੇਤੀਬਾੜੀ ਵਾਲੇ। ਦੇਖੋ ਆਹ ਹੋ ਗਿਆ ਟਰਾਲਾ। ਹਾਂ ਹਾਂ, ਉੱਥੋਂ ਹੀ ਕਰਦਾ ਖੂੰਜੇ ਚ ਵਧੀਆ ਆਊਗੀ। ਉਹ ਚੈੱਕ ਕਰੋ। ਹੁਣ ਦੇਖੋ ਬਈ ਹਵੇਲੀ, ਠੀਕ ਹੈ, ਕਰੋ ਚੈੱਕ ਹਵੇਲੀ। ਤੇ ਚਲੋ ਚੱਲਦੇ ਹਾਂ ਆਪਾਂ ਹੁਣ। ਟਾਈਮ ਹਾਲੇ ਤਾਂ ਪਿਆ ਐ ਤਾਂ ਹੋਰ ਵੀ ਬਥੇਰਾ, ਪਰ ਚਲੋ ਬਈ ਦੇਖ ਲਈ। ਹੁਣ ਤਾਂ ਆਹੀ ਇੱਛਾ ਸੀਗੀ ਕਦੇ ਗੇੜਾ ਵੱਜੇ ਮੂਸੇ ਪਿੰਡ, ਹੈਨਾ, ਆ ਕੇ ਜਾਈਏ ਜ਼ਰੂਰ। ਬਾਬੇ ਨੇ ਕਰਤੀ ਕਿਰਪਾ, ਵਧੀਆ ਜਾਏ, ਹੈਨਾ। ਚਲੋ ਹਾਂ, ਸਮਾਧ ਤੇ ਜਾਈਏ। ਲਓ ਜੀ, ਇੱਧਰ ਆ ਗਏ ਸਮਾਧ ਤੇ, ਕਰਾਉਣੇ ਆ ਕੋਈ ਸ਼ੌਂਕ, ਦਰਸ਼ਨ ਕਰਾਉਣੇ ਆ, ਸ਼ੌਂਕ ਕਰ ਲਏ, ਦਰਸ਼ਨ ਕਰ ਲਏ, ਇੱਕੋ ਗੱਲ। ਮੇਲਾ ਹਾਲੇ ਵੀ ਲਾਤਾ ਹਨਾ। ਸਿੱਧੂ, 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 ਸਿੱਧੂ ਹੈ, ਹਰ ਮੈਦਾਨ ਸਿੱਧੂ। ਲਓ ਜੀ, ਆ ਗਏ ਸਮਾਧ ਤੇ। ਸਿੱਧੂ ਮੂਸੇਵਾਲਾ।
ਦੇਖੋ ਸਮਾਧ ਵਾਲਾ ਬੁੱਤ, ਫੋਟੋ ਆ ਗਈ ਇੱਧਰ, ਛੋਟੀ ਫੋਟੋ ਆ ਗਈ, ਛੋਟਾ ਤੇ ਵੱਡਾ ਬੁੱਤ ਦੋਨੇ ਦੇਖ ਲਓ। ਠੀਕ ਹੈ, ਬਾਕੀ ਛਾਂ ਪੂਰੀ ਐਨ ਹਨਾ। ਮੈਂ ਪਹਿਲਾਂ ਦੇਖੀ ਸੀ ਵੀਡੀਓ ਦੇ ਵਿੱਚ ਵੀ ਸੋ ਕੱਲਾ ਆਹ ਸੀ ਮਾੜੀ ਛੱਤ ਜਿਹੇ ਉੱਤੇ ਹਨਾ, ਮਤਲਬ ਇੰਨਾ ਕੁਛ ਨਹੀਂ ਕਰਿਆ ਸੀਗਾ। ਤੇ ਇੱਕ ਪਹਿਲਾਂ ਵੀਡੀਓ ਦੇਖੀ ਆਉਂ ਤਾਂ ਹੁਣ ਤਾਂ ਬਹੁਤ ਕੁਛ ਕਰਤਾ ਬਈ। ਠੀਕ ਆ, ਬਾਹਲਾ ਜ਼ਿਆਦਾ ਹਨਾ, ਸੋਹਣਾ ਐਨ ਵਧੀਆ ਬਣਾਤਾ। ਹਲੇ ਬਣੀ ਜਾਂਦਾ, ਹਲੇ ਬਣਿਆ ਨਹੀਂ ਪ੍ਰੋਪਰ, ਮੈਨੂੰ ਲੱਗਦਾ ਸ਼ੀਸ਼ੇ ਵੀ ਲੱਗਣਗੇ ਸ਼ਾਇਦ। ਹਾਂ ਦੇਖੋ, ਠੀਕ ਆ। समाध के ऊपर चढ़ना सख्त मना है। ਅੱਛਾ, ਤੇ ਅੱਗੇ ਆ ਗਈ ਬੇਨਤੀ ਸਿੱਧੂ ਪਰਿਵਾਰ ਮੂਸਾ ਵੀ ਬੇਨਤੀ ਘਰੇ ਕਰੀ ਹੋਣੀ ਵੀ ਉੱਤੇ ਨਹੀਂ ਜਾ ਸਕਦਾ, ਵੀ ਉੱਤੇ ਨਹੀਂ ਚੜ੍ਹਨ ਦੇਣਾ ਕਿਸੇ ਨੂੰ ਹਨਾ, ਤਾਂ ਕਰਕੇ ਲਿਖਿਆ ਬੇਨਤੀ ਮੂਸੇ ਵਾਲਾ, ਉੱਧਰ ਪੰਜਾਬੀ 'ਚ ਲਿਖਿਆ। ਇਹ ਚਲੋ ਮਿਲ ਕੇ ਤਾਂ ਬਹੁਤ ਵਧੀਆ ਲੱਗਿਆ ਹਨਾ। ਤੇ ਊਂ ਤਾਂ ਦੁੱਖ ਘਟਨਾ ਵੀ ਹੈ ਵੀ ਜੇ ਬਾਈ ਆਪਣੇ ਵਿੱਚ ਹੁੰਦਾ ਵਧੀਆ ਹਨਾ, ਵਲੌਗ ਬਣਾਉਂਦੇ, ਫੋਟੋ ਖਿੱਚਦੇ, ਸਾਰਾ ਕੁਛ ਕਰਦੇ, ਪਰ ਕੀ ਪਤਾ ਹੁੰਦਾ ਹਾਲਾਤਾਂ ਦਾ। ਚਲੋ ਬਾਬੇ, ਅੱਜ ਦੇ ਵਿੱਚ ਹਲੇ ਦਿਖਾਉਣਾ ਚੱਲ ਕੇ। ਵਾਪਸ ਜਾਵਾਂਗੇ, ਫੇਰ ਦਿਖਾਵਾਂਗੇ ਹਵੇਲੀ, ਫੇਰ ਦਿਖਾਵਾਂਗੇ। ਜੀ ਵੀ ਨਹੀਂ ਅੱਕਦਾ ਹਨਾ ਹਵੇਲੀ ਦੇਖ ਦੇਖ ਕੇ, ਐਂ ਜੀ ਕਰਦਾ ਦੇਖੀ ਚੱਲ, ਦੇਖੀ ਚੱਲ। ਤੇ ਪਹਿਲੀ ਵਾਰ ਆਇਆ, ਬਹੁਤ ਮਨ ਖੁਸ਼ ਹੋਇਆ ਹਨਾ। ਚਲੋ ਬਾਬਿਓ, ਵਲੌਗ ਦੀ ਐਂਡਿੰਗ ਇੱਥੇ ਹੀ ਕਰ ਦਿੰਦੇ ਆ, ਅੰਦਰ ਵੀ ਠੀਕ ਆ। ਤੇ ਹੁਣ ਚੱਲੇ ਆ ਘਰ ਨੂੰ। ਬਸ ਵਧੀਆ ਲੱਗਿਆ ਮਿਲ ਕੇ ਬਹੁਤ ਜ਼ਿਆਦਾ। ਊਂ ਤਾਂ ਹੈ ਹੀ ਸੀ ਵੀ ਮਿਲਣਾ ਇੱਕ ਨਾ ਇੱਕ ਦਿਨ, ਪਰ ਚਲੋ ਇੰਨਾ ਕੁ ਬਹੁਤ ਆ। ਤੇ ਮਗਰ ਆ ਗਈ ਆਪਣੀ ਹਵੇਲੀ, ਬਾਈ ਵੀ ਆਪਣੀ ਲਾ ਲਓ ਜਿਵੇਂ ਮਰਜ਼ੀ, ਬਾਈ ਵੀ ਆਪਣੀ, ਠੀਕ ਹੈ। ਤੇ ਹਵੇਲੀ ਤੇ ਚਲੋ ਬਈ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। Bye bye.